ਸਭ ਦੋਸਤਾਂ ਨੂੰ ਸਲਾਮ। ਮੈਂ Sardar Mairaj, ਤੁਹਾਡਾ ਦੋਸਤ, ਤੁਹਾਡਾ ਭਾਈ। ਜੋ ਮੇਰੀ ਸੋਚ ਜਿੰਨੀ ਕੁ ਹੈ, ਉਹਦੇ ਮੁਤਾਬਿਕ ਚੰਦ ਸ਼ੇਰ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਗੋਸ਼ ਗੁਜ਼ਾਰ ਕਰਨਾ ਵਾਂ। ਔਰ ਇਹ ਆਈਡੀਆ ਮੈਂ ਲਿਆ ਹੈ, ਸਾਡੇ ਲਹਿੰਦੇ ਤੇ ਚੜ੍ਹਦੇ ਪਾਸੇ ਇਹਨੂੰ ਦੋ ਤਿੰਨ ਨਾਵਾਂ ਤੋਂ ਪੁਕਾਰਿਆ ਜਾਂਦਾ ਹੈ। ਕੋਈ ਇਹਨੂੰ ਘਰ ਘਰੈਣ ਕਹਿੰਦਾ ਹੈ ਇਸ ਕੀੜੇ ਨੂੰ, ਕੋਈ ਤਤਈਆ ਕਹਿੰਦਾ ਹੈ ਤੇ ਕੋਈ ਕੁਮਹਾਰੀ ਕਹਿੰਦਾ ਹੈ। ਇਹਦਾ ਨਾਂ ਹੈ ਜੀ ਖੇਡ ਗ਼ਾਸਬਾਂ ਦੀ। ਗ਼ਾਸਬ ਖਾਸ ਕੁਮਹਾਰੀ ਘਰੈਣ ਵਾਂਗੂੰ ਪਛਾਣ ਆਪਣੀ ਦਾ ਡੰਗ ਰੋਜ਼ ਮਾਰਦੇ ਨੇ। ਘਰ ਆਪਣਿਆਂ ਤੋਂ ਦੂਰ ਆਪਣਿਆਂ ਨੂੰ ਜ਼ਹਿਰ ਕਰੋਧ ਦਾ ਨਸਾਂ ਵਿੱਚ ਵਾੜਦੇ ਨੇ। ਔਲਾਦ ਕਿਸੇ ਦੀ ਰੱਖ ਕੇ ਕੋਲ ਆਪਣੇ, ਢਿੱਡ ਆਪਣੀਆਂ ਨਸਲਾਂ ਦੇ ਪਾਲਦੇ ਨੇ। ਜ਼ਾਤ ਪਾਤ ਦਾ ਸੁੱਟ ਕੇ ਜਾਲ ਆਪਣਾ, ਜ਼ਾਤ ਪਾਤ ਦਾ ਸੁੱਟ ਕੇ ਜਾਲ ਆਪਣਾ, ਧਰਤੀ ਵਾਸੀਆਂ ਨੂੰ ਹੰਕਾਰ ਤੇ ਧੁਤਕਾਰਦੇ ਨੇ।